ਅੱਜ ਅਸੀਂ ਪੂਰੇ ਤੁਰੀ ਦੇ ਵਿੱਚ ਪਹਿਲਾਂ ਤਾਂ ਫਲੈਗ ਮਾਰਚ ਕੀਤਾ ਤੇ ਜਿਹੜੀਆਂ ਬਸਤੀਆਂ ਦੇ ਵਿੱਚ ਜਿਹੜੇ ਮਾੜੇ ਅਨਸਰ ਸੀ ਉਹਨਾਂ ਦੇ ਘਰਾਂ ਦੇ ਸਰਚ ਕੀਤੀ ਆ ਤੇ ਉਹਨਾਂ ਨੂੰ ਜਿਹੜੇ ਬੰਦੇ ਵਾਂਟਡ ਸੀਗੇ ਉਹਨਾਂ ਨੂੰ ਚੈੱਕ ਕੀਤਾ ਤੇ ਇਸ ਦਰਮਿਆਨ ਇੱਕ ਮਨਾਕਸ਼ੀ ਲਈ ਸੰਜੂ ਵਾਈਫ ਆਫ ਪ੍ਰਕੀਸ਼ ਰਕੇਸ਼ ਕੁਮਾਰ ਉਤੋਂ 15 ਗ੍ਰਾਮ ਚਟਾ ਮਿਲਿਆ ਉਹਦਾ ਪਰਚਾ ਅੱਜ ਥੋ ਦੇ ਰਹੇ ਆ ਤੇ ਬਾਕੀ ਵੀ ਅਜੇ ਲੋਹਣ ਨਾਕਾਬੰਦੀ ਕਰਾ ਕੇ ਤੇ ਚੈਕਿੰਗ ਕਰਾਵਾਂਗੇ ਤੇ ਮਾੜੇ ਅੰਸਰਾਂ ਨੂੰ ਪੂਰੀ ਤਰ੍ਹਾਂ ਨਾਲ ਅਨਤ ਪਾਈ ਜਾਊਗੀ ਸੀਨੀਅਰ ਅਫਸਰਾਂ ਲੋਗੇ ਜਿਹੜੀਆਂ ਹਦਾਇਤਾਂ ਨੇ ਐਸਐਸਪੀ ਮਾਨ ਜੋਗ ਐਸਐਸਪੀ ਸਾਹਿਬ ਦੇ ਦਿਸ਼ਾ ਦੇਸ਼ਾ ਅਨੁਸਾਰ ਅੱਜ ਅਸੀਂ ਇਹ ਜਿਹੜਾ ਸਰਚ ਪ੍ਰੈਸ਼ਨ ਤੇ ਫਲੈਗ ਮਾਰਚ ਕਰ ਰਹੇ ਹਾਂ ਕੁਝ ਗੱਡੀਆਂ ਵੀ ਕਬਜ਼ੇ ਵਿੱਚ ਜਿਹੜੀਆਂ ਕੋਈ ਸ਼ੱਕੀ ਗੱਡੀਆਂ ਨੇ ਜਿਹੜੀਆਂ ਮੁਹੱਲੇ 'ਚ ਖੜੀਆਂ ਸੀਗੀਆਂ ਉਹਨਾਂ ਦੇ ਜਿਹੜੇ ਇਹਨਾਂ ਕੋਸ਼ਿਸ਼ ਕਹਿੰਦੇ ਵੀ ਸਾਡੀਆਂ ਉਹਨਾਂ ਦੇ ਲੈ ਕੇ ਜਾ ਰਹੇ ਆ ਤੇ ਉਹਨਾਂ ਦੇ ਕਾਗਜ਼ ਲਿਆਉਣਗੇ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਤੇ ਫਿਰ ਉਹਨਾਂ ਦੇ ਖਿਲਾਫ ਹੋਸਾਬ ਨਾਲ ਜੇ ਉਹਨਾਂ ਦੀਆਂ ਹੋਣੀਆਂ ਵਾਪਸ ਤੇ ਜੇ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਦੇ ਸਾਹਮਣੇ ਕਰ ਦੇਗੇ